ਕਹਾਣੀ ਦੀ ਸ਼ੁਰੂਆਤ ਵਿੱਚ ਅਸੀਂ ਇੱਕ ਪੁਰਾਣੇ ਜ਼ਮਾਨੇ ਦੇ ਆਦਮੀ ਨੂੰ ਵੇਖਦੇ ਹਾਂ, ਜਿਸ ਨੇ ਇੱਕ ਨਚਾਰ ਵਰਗੇ ਕੱਪੜੇ ਪਾਏ ਹੋਏ ਸਨ ਅਤੇ ਉਹ ਸਮੁੰਦਰ ਵਿੱਚ ਕਿਤੇ ਜਾ ਰਿਹਾ ਸੀ। ਇਸ ਦੌਰਾਨ ਉਹ ਇੱਕ ਬੋਤਲ ਵਿੱਚ ਪਿਸ਼ਾਬ ਕਰਦਾ ਹੈ ਅਤੇ ਜਦੋਂ ਉਹ ਇਸ ਨੂੰ ਇੱਕ ਮਸ਼ੀਨ ਵਿੱਚ ਪਾਉਂਦਾ ਹੈ, ਤਾਂ ਉਸ ਮਸ਼ੀਨ ਤੋਂ ਸਫੈਦ ਅਤੇ ਮਿੱਠਾ ਪਾਣੀ ਨਿਕਲਦਾ ਹੈ, ਜਿਸ ਨੂੰ ਉਹ ਸਵੇਰ ਦੀ ਚਾਹ ਵਾਂਗ ਗਟਕ ਜਾਂਦਾ ਹੈ। ਇਸੇ ਦੌਰਾਨ ਅਸੀਂ ਵੇਖਦੇ ਹਾਂ ਕਿ ਉਹ ਪਾਣੀ ਨਾਲ ਗੁਣਗੁਣਾ ਕਰਨ ਤੋਂ ਬਾਅਦ ਉਸ ਨੂੰ ਸਮੁੰਦਰ ਵਿੱਚ ਸੁੱਟਣ ਦੀ ਬਜਾਏ ਇੱਕ ਟੱਬ ਵਿੱਚ ਸੁੱਟ ਦਿੰਦਾ ਹੈ, ਜਿਸ ਵਿੱਚ ਪੌਦੇ ਲੱਗੇ ਹੋਏ ਸਨ। ਦਰਅਸਲ ਇਸ ਆਦਮੀ ਦਾ ਨਾਮ ਬਿੱਕਰ ਹੈ ਅਤੇ ਉਹ ਸਮੁੰਦਰ ਵਿੱਚ ਸ਼ੌਕ ਨਾਲ ਨਹੀਂ, ਸਗੋਂ ਮਜਬੂਰੀ ਵਿੱਚ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਕਿਸ ਮਜਬੂਰੀ ਕਾਰਨ ਸਮੁੰਦਰ ਤੇ ਹੈ, ਤਾਂ ਮੈਂ ਤੁਹਾਨੂੰ ਦੱਸਦਾ ਹਾਂ ਕਿ ਇਹ ਕਹਾਣੀ ਪੱਚੀਵੀਂ ਸਦੀ ਤੇ ਆਧਾਰਿਤ ਹੈ, ਜਿੱਥੇ ਦੁਨੀਆ ਦੇ ਸਾਰੇ ਗਲੇਸ਼ੀਅਰ ਅਤੇ ਬਰਫ਼ ਗਲੋਬਲ ਵਾਰਮਿੰਗ ਦੇ ਚਲਦੇ ਪਿਘਲ ਚੁੱਕੀ ਹੈ ਅਤੇ ਸਮੁੰਦਰ ਦੇ ਪਾਣੀ ਨੇ ਸਾਰੀ ਧਰਤੀ ਨੂੰ ਢੱਕ ਲਿਆ ਹੈ। ਇਸੇ ਕਾਰਨ ਲੋਕ ਮਿੱਟੀ ਦੀ ਖੋਜ ਵਿੱਚ ਭਟਕ ਰਹੇ ਹਨ ਕਿ ਹੋ ਸਕਦਾ ਹੈ ਕਿਤੇ ਤਾਂ ਧਰਤੀ ਬਚੀ ਹੋਵੇ। ਇਸ ਦੌਰਾਨ ਬਿੱਕਰ ਸਮੁੰਦਰ ਵਿੱਚ ਕੁਝ ਖਾਣ ਦੀ ਖੋਜ ਵਿੱਚ ਜਾਂਦਾ ਹੈ ਅਤੇ ਕਾਫੀ ਦੇਰ ਤੱਕ ਮੱਛੀ ਲੱਭਣ ਦੇ ਬਾਵਜੂਦ ਉਸ ਦੇ ਹੱਥ ਕੁਝ ਨਹੀਂ ਲੱਗਦਾ। ਜਦੋਂ ਉਹ ਆਪਣੇ ਜਹਾਜ਼ ਤੇ ਵਾਪਸ ਆਉਂਦਾ ਹੈ, ਤਾਂ ਉਹ ਇੱਕ ਦੂਜੇ ਜਹਾਜ਼ ਨੂੰ ਵੇਖ ਕੇ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਕਹਿੰਦਾ ਹੈ ਕਿ ਸਮੁੰਦਰ ਵਿੱਚ ਜੇਕਰ ਕੋਈ ਅਜਨਬੀ ਇੱਕ ਦੂਜੇ ਨਾਲ ਮਿਲਦੇ ਹਨ, ਤਾਂ ਉਹ ਆਪਸ ਵਿੱਚ ਸਮਾਨ ਦੀ ਅਦਲਾ-ਬਦਲੀ ਕਰਦੇ ਹਨ। ਪਰ ਉਹ ਆਦਮੀ ਬਿੱਕਰ ਨਾਲ ਕੋਈ ਸਮਾਨ ਅਦਲਾ-ਬਦਲੀ ਕਰਨ ਤੋਂ ਇਨਕਾਰ ਕਰ ਦਿੰਦਾ ਹੈ ਅਤੇ ਕਹਿੰਦਾ ਹੈ, ਮੈਂ ਭਿਖਾਰੀ ਨਾਲ ਆਪਣਾ ਕੀਮਤੀ ਸਮਾਨ ਅਦਲਾ-ਬਦਲੀ ਨਹੀਂ ਕਰਦਾ। ਦਰਅਸਲ ਉਸ ਆਦਮੀ ਨੇ ਬਿੱਕਰ ਦੇ ਜਹਾਜ਼ ਤੋਂ ਇੱਕ ਸੰਤਰਾ ਚੋਰੀ ਕੀਤਾ ਸੀ ਅਤੇ ਇਸੇ ਕਾਰਨ ਉਹ ਬਿੱਕਰ ਨੂੰ ਨਜ਼ਰਅੰਦਾਜ਼ ਕਰਕੇ ਉੱਥੋਂ ਜਾਣ ਲੱਗਦਾ ਹੈ। ਪਰ ਤਦ ਉੱਥੇ ਦੋ ਸਮੁੰਦਰੀ ਲੁਟੇਰੇ ਵੀ ਆ ਜਾਂਦੇ ਹਨ, ਜਿਨ੍ਹਾਂ ਨੂੰ ਵੇਖ ਕੇ ਉਹ ਆਦਮੀ ਬਿੱਕਰ ਨੂੰ ਸੰਤਰਾ ਵਿਖਾ ਕੇ ਆਪਣੀ ਨਾਵ ਨੂੰ ਲੈ ਕੇ ਉੱਥੋਂ ਭੱਜਣ ਲੱਗਦਾ ਹੈ। ਪਰ ਬਿੱਕਰ ਨੂੰ ਜਹਾਜ਼ ਚਲਾਉਣਾ ਚੰਗੀ ਤਰ੍ਹਾਂ ਆਉਂਦਾ ਸੀ, ਇਸ ਲਈ ਉਹ ਆਪਣੇ ਜਹਾਜ਼ ਨੂੰ ਉਸ ਆਦਮੀ ਦੇ ਜਹਾਜ਼ ਦੇ ਪਿੱਛੇ ਭਜਾਉਂਦਾ ਹੈ ਅਤੇ ਅਖੀਰ ਵਿੱਚ ਉਸ ਨੂੰ ਮਜਬੂਰਨ ਤੋੜ ਕੇ ਉੱਥੋਂ ਚਲਾ ਜਾਂਦਾ ਹੈ। ਦੂਜੇ ਪਾਸੇ ਅਸੀਂ ਉਹਨਾਂ ਦੋ ਸਮੁੰਦਰੀ ਲੁਟੇਰਿਆਂ ਨੂੰ ਵੇਖਦੇ ਹਾਂ, ਜੋ ਹੱਥਾਂ ਵਿੱਚ ਬੰਦੂਕਾਂ ਲੈ ਕੇ ਉਸ ਆਦਮੀ ਨੂੰ ਫੜ ਲੈਂਦੇ ਹਨ ਅਤੇ ਉਸ ਨੂੰ ਮਾਰ ਦਿੰਦੇ ਹਨ। ਇਸ ਤੋਂ ਬਾਅਦ ਬਿੱਕਰ ਆਪਣੇ ਜਹਾਜ਼ ਨੂੰ ਲੈ ਕੇ ਸਮੁੰਦਰ ਤੇ ਮੌਜੂਦ ਇੱਕ ਕਬੀਲੇ ਕੋਲ ਜਾਂਦਾ ਹੈ ਅਤੇ ਆਪਣੇ ਕੋਲ ਮੌਜੂਦ ਕੁਝ ਕਬਾੜੀ ਸਮਾਨ ਨੂੰ ਉਹਨਾਂ ਨੂੰ ਵਿਖਾਉਂਦਾ ਹੈ। ਇੱਥੇ ਉਹਨਾਂ ਦਾ ਸਰਦਾਰ ਉਸ ਸਮਾਨ ਨੂੰ ਲੈਣ ਤੋਂ ਇਨਕਾਰ ਕਰ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਸਾਨੂੰ ਇਸ ਸਮਾਨ ਦੀ ਕੋਈ ਲੋੜ ਨਹੀਂ। ਦਰਅਸਲ ਇਹ ਥਾਂ ਸਮੁੰਦਰ ਦਾ ਸਟੇਟ ਬੈਂਕ ਹੈ, ਜਿੱਥੇ ਸਾਰੇ ਵਪਾਰੀ ਵਪਾਰ ਕਰਨ ਲਈ ਆਉਂਦੇ ਹਨ, ਜਿੱਥੇ ਉਹਨਾਂ ਨੂੰ ਆਪਣੇ ਸਮਾਨ ਦੇ ਬਦਲੇ ਪੈਸੇ ਮਿਲਦੇ ਹਨ। ਇੱਥੇ ਬਿੱਕਰ ਉਹਨਾਂ ਨੂੰ ਆਪਣੇ ਕੋਲ ਰੱਖੀ ਮਿੱਟੀ ਵਿਖਾਉਂਦਾ ਹੈ ਅਤੇ ਉਹ ਲੋਕ ਆਪਣੇ ਤਿੰਨ ਪਟੜੀਆਂ ਵਾਲੇ ਦਰਵਾਜ਼ੇ ਨੂੰ ਖੁੱਲ੍ਹ ਜਾ ਸਿਮ-ਸਿਮ ਕਰਕੇ ਬਿੱਕਰ ਲਈ ਖੋਲ੍ਹ ਦਿੰਦੇ ਹਨ। ਅਸਲ ਵਿੱਚ ਚਾਰੇ ਪਾਸੇ ਪਾਣੀ ਹੋਣ ਕਾਰਨ ਮਿੱਟੀ ਦੀ ਕੀਮਤ ਸੋਨੇ ਤੋਂ ਵੀ ਵੱਧ ਹੈ ਅਤੇ ਉਹ ਲੋਕ ਇਸ ਮਿੱਟੀ ਨਾਲ ਅਨਾਜ ਦੀ ਖੇਤੀ ਕਰ ਸਕਦੇ ਹਨ। ਇਸ ਲਈ ਉਹ ਉਸ ਮਿੱਟੀ ਨੂੰ ਤੋਲਦੇ ਹਨ ਅਤੇ ਬਿੱਕਰ ਨੂੰ ਉਸ ਮਿੱਟੀ ਦੇ ਬਦਲੇ ਚਾਰ ਟਕਾ ਦਿੰਦੇ ਹਨ। ਪਰ ਬਿੱਕਰ ਉਹਨਾਂ ਨੂੰ ਕਹਿੰਦਾ ਹੈ ਕਿ ਇਸ ਮਿੱਟੀ ਦੇ ਬਦਲੇ ਉਹਨਾਂ ਨੂੰ ਚਾਰ ਟਕਾ ਨਹੀਂ, ਸਗੋਂ ਅੱਠ ਟਕਾ ਦੇਣਾ ਹੋਵੇਗਾ, ਜਿਸ ਨੂੰ ਸੁਣ ਕੇ ਉਹ ਲੋਕ ਮੰਨ ਜਾਂਦੇ ਹਨ। ਇਸ ਤੋਂ ਬਾਅਦ ਬਿੱਕਰ ਉਹਨਾਂ ਪੈਸਿਆਂ ਨੂੰ ਲੈ ਕੇ ਇੱਕ ਦੁਕਾਨ ਤੇ ਜਾਂਦਾ ਹੈ, ਜੋ ਸਿਰਫ ਨਾਮ ਦੀ ਹੀ ਦੁਕਾਨ ਸੀ, ਕਿਉਂਕਿ ਉਸ ਦੁਕਾਨ ਵਿੱਚ ਅਜਿਹਾ ਕੋਈ ਸਮਾਨ ਨਹੀਂ ਸੀ ਜਿਸ ਨੂੰ ਬਿੱਕਰ ਖਰੀਦ ਸਕੇ। ਇਸ ਲਈ ਬਿੱਕਰ ਉੱਥੇ ਪੈਸੇ ਦੇ ਕੇ ਪਾਣੀ ਪੀਂਦਾ ਹੈ ਅਤੇ ਟਮਾਟਰ ਦਾ ਇੱਕ ਪੌਦਾ ਖਰੀਦਦਾ ਹੈ, ਜਿਸ ਲਈ ਉਸ ਨੂੰ ਆਪਣੇ ਅੱਧੇ ਪੈਸੇ ਉਸ ਦੁਕਾਨਦਾਰ ਨੂੰ ਦੇਣੇ ਪੈਂਦੇ ਹਨ ਜਿਸ ਦਾ ਨਾਮ ਮਿੰਦੋ ਸੀ। ਹੁਣ ਜਦੋਂ ਬਿੱਕਰ ਆਪਣਾ ਸਮਾਨ ਲੈ ਕੇ ਉੱਥੋਂ ਜਾ ਰਿਹਾ ਸੀ ਤਾਂ ਕਬੀਲੇ ਦੇ ਕੁਝ ਲੋਕ ਉਸ ਕੋਲ ਆਉਂਦੇ ਹਨ ਅਤੇ ਉਸ ਨੂੰ ਕਬੀਲੇ ਦੀ ਇੱਕ ਕੁੜੀ ਨਾਲ ਸਬੰਧ ਬਣਾਉਣ ਲਈ ਕਹਿੰਦੇ ਹਨ। ਨਾਲ ਹੀ ਉਹ ਇਹ ਵੀ ਕਹਿੰਦੇ ਹਨ ਕਿ ਜਦੋਂ ਇਹ ਕੁੜੀ ਤੇਰੇ ਬੱਚੇ ਦੀ ਮਾਂ ਬਣ ਜਾਵੇਗੀ ਤਾਂ ਤੂੰ ਸਾਡੇ ਜਹਾਜ਼ ਦਾ ਸਾਰਾ ਕੀਮਤੀ ਸਮਾਨ ਲੈ ਕੇ ਇੱਥੋਂ ਜਾ ਸਕਦਾ ਹੈ। ਦਰਅਸਲ ਉਹ ਲੋਕ ਬਿੱਕਰ ਨੂੰ ਉਸ ਕੁੜੀ ਨਾਲ ਸਬੰਧ ਬਣਾਉਣ ਲਈ ਇਸ ਲਈ ਕਹਿ ਰਹੇ ਸਨ ਕਿਉਂਕਿ ਬਿੱਕਰ ਕਾਫੀ ਸ਼ਕਤੀਸ਼ਾਲੀ ਮਰਦ ਸੀ ਅਤੇ ਉਸ ਦਾ ਜੋ ਬੱਚਾ ਪੈਦਾ ਹੋਵੇਗਾ ਉਹ ਵੀ ਕਾਫੀ ਸ਼ਕਤੀਸ਼ਾਲੀ ਹੋਵੇਗਾ। ਪਰ ਬਿੱਕਰ ਉਸ ਕੁੜੀ ਨਾਲ ਸਬੰਧ ਬਣਾਉਣ ਤੋਂ ਇਨਕਾਰ ਕਰ ਦਿੰਦਾ ਹੈ ਅਤੇ ਉੱਥੋਂ ਜਾਣ ਲੱਗਦਾ ਹੈ। ਇਸ ਕਾਰਨ ਕਬੀਲੇ ਦੇ ਲੋਕ ਸੋਚਦੇ ਹਨ ਕਿ ਸ਼ਾਇਦ ਬਿੱਕਰ ਕੋਈ ਇਨਸਾਨ ਨਹੀਂ ਸਗੋਂ ਜਲਪਰਾ ਹੈ, ਕਿਉਂਕਿ ਇੰਨੇ ਦਿਨ ਇਕੱਲੇ ਰਹਿਣ ਤੋਂ ਬਾਅਦ ਕੋਈ ਵੀ ਮਰਦ ਕਿਸੇ ਔਰਤ ਨਾਲ ਸਬੰਧ ਬਣਾਉਣ ਤੋਂ ਇਨਕਾਰ ਨਹੀਂ ਕਰ ਸਕਦਾ। ਇਸ ਲਈ ਕਬੀਲੇ ਦੇ ਲੋਕ ਬਿੱਕਰ ਤੇ ਸ਼ੱਕ ਕਰਕੇ ਉਸ ਨੂੰ ਫੜ ਲੈਂਦੇ ਹਨ। ਉਹਨਾਂ ਵਿੱਚੋਂ ਇੱਕ ਆਦਮੀ ਵੇਖਦਾ ਹੈ ਕਿ ਬਿੱਕਰ ਦੇ ਕੰਨ ਦੇ ਪਿੱਛੇ ਇੱਕ ਅਜੀਬ ਜਿਹਾ ਨਿਸ਼ਾਨ ਹੈ ਜੋ ਅਸਲ ਵਿੱਚ ਜਲਪਰਿਆਂ ਦੇ ਕੰਨ ਦੇ ਪਿੱਛੇ ਹੁੰਦਾ ਹੈ। ਇਸ ਲਈ ਕਬੀਲੇ ਦੇ ਸਾਰੇ ਲੋਕ ਮਿਲ ਕੇ ਬਿੱਕਰ ਨੂੰ ਫੜ ਲੈਂਦੇ ਹਨ। ਇਸ ਤੋਂ ਬਾਅਦ ਬਿੱਕਰ ਨੂੰ ਇੱਕ ਪਿੰਜਰੇ ਵਿੱਚ ਪਾ ਕੇ ਪਾਣੀ ਵਿੱਚ ਡੁਬੋ ਕੇ ਮਾਰਨ ਲੱਗਦੇ ਹਨ। ਇੱਥੇ ਸਾਨੂੰ ਪਤਾ ਲੱਗਦਾ ਹੈ ਕਿ ਉਹ ਲੋਕ ਕਿਸੇ ਵੀ ਇਨਸਾਨ ਨੂੰ ਮਾਰਨ ਤੋਂ ਬਾਅਦ ਉਸ ਨੂੰ ਨਹੀਂ ਸੁੱਟਦੇ, ਸਗੋਂ ਉਸ ਦੇ ਸਰੀਰ ਨੂੰ ਪਿਘਲਾ ਕੇ ਖਾਦ ਬਣਾਉਂਦੇ ਹਨ, ਜਿਸ ਨਾਲ ਉਹ ਪੇੜ ਪੌਦਿਆਂ ਵਿੱਚ ਪਾ ਕੇ ਫਸਲ ਉਗਾਉਂਦੇ ਹਨ। ਹੁਣ ਜਦੋਂ ਉਹ ਲੋਕ ਬਿੱਕਰ ਨੂੰ ਪਾਣੀ ਵਿੱਚ ਡੁਬੋ ਕੇ ਮਾਰ ਰਹੇ ਸਨ ਤਾਂ ਉਸੇ ਸਮੇਂ ਕਬੀਲੇ ਤੇ ਕੁਝ ਸਮੁੰਦਰੀ ਲੁਟੇਰੇ ਹਮਲਾ ਕਰ ਦਿੰਦੇ ਹਨ, ਜਿਸ ਕਾਰਨ ਕਬੀਲੇ ਦੇ ਸਾਰੇ ਲੋਕ ਇੱਧਰ-ਉੱਧਰ ਭੱਜਣ ਲੱਗਦੇ ਹਨ। ਇੱਥੇ ਅਸੀਂ ਵੇਖਦੇ ਹਾਂ ਕਿ ਉਹਨਾਂ ਲੁਟੇਰਿਆਂ ਕੋਲ ਵੱਡੇ-ਵੱਡੇ ਮਹਿੰਗੇ ਹਥਿਆਰਾਂ ਤੋਂ ਲੈ ਕੇ ਫਾਈਟਰ ਜੈਟ ਵੀ ਮੌਜੂਦ ਸਨ, ਜੋ ਯੂਕਰੇਨ ਕੋਲ ਵੀ ਨਹੀਂ ਸਨ। ਉਹ ਲੋਕ ਆਪਣੇ ਮਹਿੰਗੇ ਹਥਿਆਰਾਂ ਨਾਲ ਕਬੀਲੇ ਤੇ ਅੰਨ੍ਹੇਵਾਹ ਗੋਲੀਆਂ ਚਲਾਉਂਦੇ ਹਨ, ਜਿਸ ਨਾਲ ਕਬੀਲਾ ਪੂਰੀ ਤਰ੍ਹਾਂ ਤਬਾਹ ਹੋ ਜਾਂਦਾ ਹੈ। ਇੱਧਰ ਮਿੰਦੋ ਬਿੱਕਰ ਨੂੰ ਡੁੱਬਦਾ ਵੇਖ ਕੇ ਉਸ ਕੋਲ ਆਉਂਦੀ ਹੈ ਅਤੇ ਉਸ ਨੂੰ ਕਹਿੰਦੀ ਹੈ ਕਿ ਉਹ ਉਸ ਨੂੰ ਬਚਾ ਸਕਦੀ ਹੈ, ਪਰ ਇਸ ਦੇ ਬਦਲੇ ਬਿੱਕਰ ਨੂੰ ਉਸ ਨੂੰ ਅਤੇ ਉਸ ਦੀ ਬੇਟੀ ਮੀਤ ਨੂੰ ਆਪਣੇ ਜਹਾਜ਼ ਵਿੱਚ ਲੈ ਕੇ ਜਾਣਾ ਹੋਵੇਗਾ। ਬਿੱਕਰ ਇਸ ਲਈ ਮੰਨ ਜਾਂਦਾ ਹੈ ਅਤੇ ਮਿੰਦੋ ਤੇ ਮੀਤ ਨੂੰ ਲੈ ਕੇ ਜਹਾਜ਼ ਵਿੱਚ ਬੈਠ ਕੇ ਉੱਥੋਂ ਨਿਕਲ ਪੈਂਦਾ ਹੈ। ਇੱਥੇ ਸਾਨੂੰ ਪਤਾ ਲੱਗਦਾ ਹੈ ਕਿ ਮੀਤ ਦੀ ਪਿੱਠ ਤੇ ਇੱਕ ਨਕਸ਼ਾ ਹੈ, ਜੋ ਅਸਲ ਵਿੱਚ ਉਸ ਥਾਂ ਦਾ ਨਕਸ਼ਾ ਹੈ ਜਿੱਥੇ ਠੋਸ ਮਿੱਟੀ ਹੈ, ਯਾਨੀ ਜਿੱਥੇ ਧਰਤੀ ਹੈ। ਨਾਲ ਹੀ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਬਿੱਕਰ ਸੱਚਮੁੱਚ ਇੱਕ ਜਲਪਰਾ ਹੈ ਅਤੇ ਉਹ ਪਾਣੀ ਦੇ ਅੰਦਰ ਵੀ ਸਾਹ ਲੈ ਸਕਦਾ ਹੈ। ਇੱਥੇ ਬਿੱਕਰ ਮਿੰਦੋ ਨੂੰ ਕਹਿੰਦਾ ਹੈ ਕਿ ਮਿੰਦੋ ਅਤੇ ਉਸ ਦੀ ਬੇਟੀ ਵਿੱਚੋਂ ਕਿਸੇ ਇੱਕ ਨੂੰ ਉਸ ਨੂੰ ਮਾਰਨਾ ਹੋਵੇਗਾ, ਕਿਉਂਕਿ ਉਹਨਾਂ ਕੋਲ ਪੀਣ ਲਈ ਜ਼ਿਆਦਾ ਪਾਣੀ ਨਹੀਂ ਹੈ ਅਤੇ ਜੇਕਰ ਉਹਨਾਂ ਵਿੱਚੋਂ ਕੋਈ ਨਾ ਮਰਿਆ ਤਾਂ ਉਹ ਤਿੰਨੇ ਪਾਣੀ ਦੀ ਕਮੀ ਕਾਰਨ ਮਰ ਜਾਣਗੇ। ਇਸ ਨੂੰ ਸੁਣ ਕੇ ਮਿੰਦੋ ਕਾਫੀ ਪਰੇਸ਼ਾਨ ਹੋ ਜਾਂਦੀ ਹੈ, ਪਰ ਉਹ ਕਿਸੇ ਤਰ੍ਹਾਂ ਬਿੱਕਰ ਨੂੰ ਮਨਾ ਲੈਂਦੀ ਹੈ। ਦੂਜੇ ਪਾਸੇ ਅਸੀਂ ਉਸ ਲੁਟੇਰਿਆਂ ਦੇ ਸਰਦਾਰ ਨੂੰ ਵੇਖਦੇ ਹਾਂ ਜਿਸ ਦਾ ਨਾਮ ਪਿੰਦਰ ਸੀ। ਉਹ ਆਪਣੇ ਸਾਥੀਆਂ ਨੂੰ ਕਹਿੰਦਾ ਹੈ ਕਿ ਉਸ ਨੂੰ ਉਹ ਬੱਚੀ ਚਾਹੀਦੀ ਹੈ ਜਿਸ ਦੀ ਪਿੱਠ ਤੇ ਧਰਤੀ ਦਾ ਨਕਸ਼ਾ ਹੈ। ਹੁਣ ਪਿੰਦਰ ਆਪਣੇ ਸਾਥੀਆਂ ਨੂੰ ਜਸ਼ਨ ਮਨਾਉਣ ਲਈ ਸਿਗਰਟਾਂ ਸੁੱਟਦਾ ਹੈ। ਇੱਕ ਬੁੱਢਾ ਆਦਮੀ ਪਿੰਦਰ ਨੂੰ ਕਹਿੰਦਾ ਹੈ ਕਿ ਸਰਦਾਰ, ਜਹਾਜ਼ ਦਾ ਤੇਲ ਖਤਮ ਹੋਣ ਵਾਲਾ ਹੈ। ਇਸ ਨੂੰ ਸੁਣ ਕੇ ਪਿੰਦਰ ਪਾਗਲ ਹੋ ਜਾਂਦਾ ਹੈ ਅਤੇ ਇੱਥੇ ਸਾਨੂੰ ਪਤਾ ਲੱਗਦਾ ਹੈ ਕਿ ਪਿੰਦਰ ਅੰਨ੍ਹਾ ਹੋਣ ਦੇ ਨਾਲ-ਨਾਲ ਸਨਕੀ ਵੀ ਹੈ, ਕਿਉਂਕਿ ਉਹ ਸਿਗਰਟ ਜਗਾਉਣ ਤੋਂ ਬਾਅਦ ਮਾਚਿਸ ਦੀ ਤੀਲੀ ਨੂੰ ਪੈਟਰੋਲ ਟੈਂਕ ਵੱਲ ਸੁੱਟ ਦਿੰਦਾ ਹੈ। ਪਰ ਇਸ ਤੋਂ ਪਹਿਲਾਂ ਕਿ ਜਹਾਜ਼ ਦਾ ਸਤਿਆਨਾਸ਼ ਹੋਵੇ, ਉਹ ਆਦਮੀ ਉਸ ਮਾਚਿਸ ਦੀ ਤੀਲੀ ਨੂੰ ਫੜ ਲੈਂਦਾ ਹੈ ਅਤੇ ਉਹ ਬਚ ਜਾਂਦੇ ਹਨ। ਖੈਰ, ਇੱਥੇ ਪਿੰਦਰ ਆਪਣੀ ਏਅਰ ਫੋਰਸ ਨੂੰ ਉਸ ਟੈਟੂ ਵਾਲੀ ਬੱਚੀ ਨੂੰ ਫੜਨ ਲਈ ਭੇਜ ਦਿੰਦਾ ਹੈ।
ਦੂਜੇ ਪਾਸੇ ਅਸੀਂ ਬਿੱਕਰ ਨੂੰ ਵੇਖਦੇ ਹਾਂ, ਜੋ ਆਪਣੇ ਜਹਾਜ਼ ਵਿੱਚ ਮਿੰਦੋ ਅਤੇ ਮੀਤ ਨੂੰ ਲੈ ਕੇ ਜਾ ਰਿਹਾ ਸੀ, ਪਰ ਤਦ ਉੱਥੇ ਉਹ ਏਅਰ ਫੋਰਸ ਆ ਕੇ ਉਹਨਾਂ ਤੇ ਹਮਲਾ ਕਰ ਦਿੰਦੀ ਹੈ। ਇਸ ਨੂੰ ਵੇਖ ਕੇ ਬਿੱਕਰ ਹਥਿਆਰ ਲਿਆਉਣ ਲਈ ਜਹਾਜ਼ ਦੇ ਹੇਠਾਂ ਜਾਂਦਾ ਹੈ। ਇੱਧਰ ਮਿੰਦੋ ਨੂੰ ਲੱਗਦਾ ਹੈ ਕਿ ਬਿੱਕਰ ਏਅਰ ਫੋਰਸ ਨੂੰ ਵੇਖ ਕੇ ਡਰ ਗਿਆ ਹੈ, ਇਸ ਲਈ ਉਹ ਉੱਥੇ ਮੌਜੂਦ ਇੱਕ ਹਥਿਆਰ ਨਾਲ ਇੱਕ ਫਾਈਟਰ ਪਲੇਨ ਤੇ ਸ਼ੂਟ ਕਰਦੀ ਹੈ ਅਤੇ ਉਹ ਰੱਸੀ ਸਿੱਧਾ ਜਾ ਕੇ ਉਸ ਪਲੇਨ ਵਿੱਚ ਅਟਕ ਜਾਂਦੀ ਹੈ, ਜਿਸ ਕਾਰਨ ਉਹ ਪਲੇਨ ਉਸ ਜਹਾਜ਼ ਨੂੰ ਚਾਰੇ ਪਾਸੇ ਘੁਮਾਉਣ ਲੱਗਦਾ ਹੈ। ਤਦ ਬਿੱਕਰ ਕਿਸੇ ਤਰ੍ਹਾਂ ਉਸ ਰੱਸੀ ਨੂੰ ਕੱਟ ਦਿੰਦਾ ਹੈ, ਜਿਸ ਨਾਲ ਉਹ ਪਲੇਨ ਆਜ਼ਾਦ ਹੋ ਕੇ ਉੱਥੋਂ ਚਲਾ ਜਾਂਦਾ ਹੈ। ਹੁਣ ਕਿਉਂਕਿ ਮਿੰਦੋ ਨੇ ਇਹ ਸਭ ਕੁਝ ਕੀਤਾ ਸੀ, ਇਸ ਲਈ ਬਿੱਕਰ ਮਿੰਦੋ ਤੇ ਗੁੱਸੇ ਹੋ ਕੇ ਉਸ ਦੇ ਅਤੇ ਉਸ ਦੀ ਬੇਟੀ ਦੇ ਵਾਲ ਕੱਟ ਦਿੰਦਾ ਹੈ। ਇਸ ਤੋਂ ਬਾਅਦ ਜਦੋਂ ਉਹ ਸਮੁੰਦਰ ਵਿੱਚ ਭਟਕ ਰਹੇ ਸਨ ਤਾਂ ਉਹਨਾਂ ਨੂੰ ਇੱਕ ਦੂਜੀ ਨਾਵ ਨਜ਼ਰ ਆਉਂਦੀ ਹੈ। ਇਸ ਨੂੰ ਵੇਖ ਕੇ ਮਿੰਦੋ ਬਿੱਕਰ ਨੂੰ ਕਹਿੰਦੀ ਹੈ ਕਿ ਸਾਨੂੰ ਉਸ ਨਾਵ ਕੋਲ ਜਾਣਾ ਚਾਹੀਦਾ ਹੈ ਤਾਂ ਕਿ ਸਾਨੂੰ ਉਸ ਨਾਵ ਤੋਂ ਖਾਣ ਲਈ ਕੁਝ ਸਮਾਨ ਮਿਲ ਸਕੇ। ਪਰ ਬਿੱਕਰ ਉਸ ਨਾਵ ਕੋਲ ਜਾਣਾ ਨਹੀਂ ਚਾਹੁੰਦਾ ਸੀ, ਪਰ ਫਿਰ ਵੀ ਉਹ ਮਿੰਦੋ ਦੀਆਂ ਗੱਲਾਂ ਵਿੱਚ ਆ ਕੇ ਉਸ ਆਦਮੀ ਕੋਲ ਜਾਂਦਾ ਹੈ। ਉੱਥੇ ਪਹੁੰਚ ਕੇ ਬਿੱਕਰ ਨੂੰ ਪਤਾ ਲੱਗਦਾ ਹੈ ਕਿ ਉਹ ਆਦਮੀ ਇੱਕ ਸਨਕੀ ਹੈ ਅਤੇ ਉਹ ਮਿੰਦੋ ਨੂੰ ਖਰੀਦਣਾ ਚਾਹੁੰਦਾ ਹੈ, ਪਰ ਉਸ ਕੋਲ ਬਿੱਕਰ ਨੂੰ ਦੇਣ ਲਈ ਕੁਝ ਵੀ ਨਹੀਂ ਹੈ। ਦੂਜੇ ਪਾਸੇ ਉਹ ਆਦਮੀ ਬਿੱਕਰ ਨੂੰ ਕਾਗਜ਼ ਵਿਖਾਉਂਦਾ ਹੈ ਅਤੇ ਕਿਉਂਕਿ ਕਾਗਜ਼ ਦੀ ਕੀਮਤ ਇਸ ਸਮੇਂ ਬਹੁਤ ਜ਼ਿਆਦਾ ਹੈ ਅਤੇ ਦੁਨੀਆ ਵਿੱਚ ਕਿਤੇ ਵੀ ਕਾਗਜ਼ ਨਹੀਂ ਹੈ, ਇਸ ਲਈ ਬਿੱਕਰ ਮਿੰਦੋ ਨੂੰ ਅੱਧੇ ਘੰਟੇ ਲਈ ਉਸ ਆਦਮੀ ਨੂੰ ਦੇ ਦਿੰਦਾ ਹੈ। ਪਰ ਜਦੋਂ ਉਹ ਸਨਕੀ ਮਿੰਦੋ ਦਾ ਵਸਤਰ ਹਰਨ ਕਰ ਰਿਹਾ ਸੀ ਤਾਂ ਬਿੱਕਰ ਉੱਥੇ ਪਹੁੰਚ ਜਾਂਦਾ ਹੈ ਅਤੇ ਉਸ ਸਨਕੀ ਨੂੰ ਕਹਿੰਦਾ ਹੈ ਕਿ ਸਾਡਾ ਸਮਾਂ ਖਤਮ ਹੋ ਗਿਆ ਹੈ, ਹਾਲਾਂਕਿ ਉਸ ਨੂੰ ਮਿੰਦੋ ਨਾਲ ਪੰਜ ਮਿੰਟ ਵੀ ਨਹੀਂ ਹੋਏ ਸਨ। ਇਸ ਲਈ ਉਸ ਸਨਕੀ ਦਾ ਦਿਮਾਗ ਸਟਕ ਜਾਂਦਾ ਹੈ ਅਤੇ ਇੱਕ ਚਾਕੂ ਲੈ ਕੇ ਬਿੱਕਰ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਬਿੱਕਰ ਕਾਫੀ ਸ਼ਕਤੀਸ਼ਾਲੀ ਸੀ, ਇਸ ਲਈ ਉਲਟਾ ਬਿੱਕਰ ਉਸ ਆਦਮੀ ਨੂੰ ਮਾਰ ਦਿੰਦਾ ਹੈ। ਹੁਣ ਬਿੱਕਰ ਨੂੰ ਪਤਾ ਸੀ ਕਿ ਮਿੰਦੋ ਅਤੇ ਮੀਤ ਭੁੱਖੇ ਸਨ, ਇਸ ਲਈ ਬਿੱਕਰ ਪਾਣੀ ਵਿੱਚ ਛਾਲ ਮਾਰਦਾ ਹੈ ਅਤੇ ਇੱਕ ਮੱਛੀ ਫੜ ਕੇ ਲਿਆਉਂਦਾ ਹੈ। ਇਸ ਤੋਂ ਬਾਅਦ ਉਹ ਸਾਰੇ ਮਿਲ ਕੇ ਉਸ ਮੱਛੀ ਦਾ ਭੋਜਨ ਕਰਦੇ ਹਨ। ਨਾਲ ਹੀ ਸਾਨੂੰ ਇਹ ਵੀ ਵੇਖਣ ਨੂੰ ਮਿਲਦਾ ਹੈ ਕਿ ਜਿਵੇਂ-ਜਿਵੇਂ ਦਿਨ ਗੁਜ਼ਰਦਾ ਜਾ ਰਿਹਾ ਸੀ, ਬਿੱਕਰ ਅਤੇ ਮਿੰਦੋ ਵਿਚਕਾਰ ਦੂਰੀਆਂ ਵੀ ਘੱਟ ਹੋ ਰਹੀਆਂ ਸਨ ਅਤੇ ਉਹ ਦੋਵੇਂ ਕਾਫੀ ਚੰਗੇ ਦੋਸਤ ਵੀ ਬਣ ਗਏ ਸਨ। ਇਸੇ ਦੌਰਾਨ ਇੱਕ ਦਿਨ ਬਿੱਕਰ ਵੇਖਦਾ ਹੈ ਕਿ ਉਹਨਾਂ ਦੇ ਜਹਾਜ਼ ਦੇ ਪਿੱਛੇ ਇੱਕ ਨਾਵ ਹੈ, ਜਿਸ ਨੂੰ ਵੇਖ ਕੇ ਬਿੱਕਰ ਨੂੰ ਕੁਝ ਸਮਝ ਨਹੀਂ ਆਉਂਦਾ। ਪਰ ਜਦੋਂ ਮਿੰਦੋ ਉਸ ਜਹਾਜ਼ ਨੂੰ ਵੇਖਦੀ ਹੈ ਤਾਂ ਉਹ ਸਮਝ ਜਾਂਦੀ ਹੈ ਕਿ ਇਹ ਸਮੁੰਦਰੀ ਲੁਟੇਰਿਆਂ ਦਾ ਜਹਾਜ਼ ਹੈ। ਇਸ ਲਈ ਉਹ ਬਿੱਕਰ ਨੂੰ ਦੱਸਦੀ ਹੈ ਕਿ ਇਹ ਸਮੁੰਦਰੀ ਲੁਟੇਰੇ ਮੀਤ ਦੇ ਪਿੱਛੇ ਹਨ, ਕਿਉਂਕਿ ਮੀਤ ਦੀ ਪਿੱਠ ਤੇ ਦੁਨੀਆ ਦੇ ਆਖਰੀ ਛੋਰ ਤੇ ਮੌਜੂਦ ਧਰਤੀ ਦਾ ਨਕਸ਼ਾ ਹੈ। ਇਸ ਨੂੰ ਸੁਣ ਕੇ ਬਿੱਕਰ ਮਿੰਦੋ ਨੂੰ ਕਹਿੰਦਾ ਹੈ ਕਿ ਅਜਿਹੀ ਕੋਈ ਥਾਂ ਨਹੀਂ ਹੈ। ਮਿੰਦੋ ਕਹਿੰਦੀ ਹੈ ਕਿ ਹਾਂ ਹੈ, ਕਿਉਂਕਿ ਜਦੋਂ ਉਸ ਨੂੰ ਮੀਤ ਮਿਲੀ ਸੀ ਤਾਂ ਮੀਤ ਕੋਲ ਮਿੱਟੀ ਸੀ ਅਤੇ ਮਿੱਟੀ ਸਿਰਫ ਧਰਤੀ ਤੇ ਹੀ ਮਿਲਦੀ ਹੈ। ਇੱਥੇ ਸਾਨੂੰ ਪਤਾ ਲੱਗਦਾ ਹੈ ਕਿ ਮੀਤ ਮਿੰਦੋ ਨੂੰ ਪਾਣੀ ਵਿੱਚ ਤੈਰਦੀ ਹੋਈ ਮਿਲੀ ਸੀ। ਇੱਧਰ ਬਿੱਕਰ ਨੂੰ ਮਿੰਦੋ ਦੀ ਇਸ ਗੱਲ ਤੇ ਬਹੁਤ ਗੁੱਸਾ ਆਉਂਦਾ ਹੈ ਅਤੇ ਉਹ ਮਿੰਦੋ ਨੂੰ ਇੱਕ ਡੱਬੇ ਵਿੱਚ ਪਾ ਕੇ ਸਮੁੰਦਰ ਦੇ ਹੇਠਾਂ ਲੈ ਜਾਂਦਾ ਹੈ। ਉੱਥੇ ਪਹੁੰਚ ਕੇ ਮਿੰਦੋ ਵੇਖਦੀ ਹੈ ਕਿ ਸਮੁੰਦਰ ਦੇ ਹੇਠਾਂ ਬਹੁਤ ਸਾਰੀਆਂ ਸ਼ਾਨਦਾਰ ਇਮਾਰਤਾਂ ਹਨ ਜੋ ਹੁਣ ਪਾਣੀ ਵਿੱਚ ਡੁੱਬ ਗਈਆਂ ਹਨ। ਖੈਰ, ਜਦੋਂ ਉਹ ਦੋਵੇਂ ਪਾਣੀ ਤੋਂ ਬਾਹਰ ਆਉਂਦੇ ਹਨ ਤਾਂ ਵੇਖਦੇ ਹਨ ਕਿ ਸਮੁੰਦਰੀ ਲੁਟੇਰਿਆਂ ਨੇ ਉਹਨਾਂ ਦੇ ਜਹਾਜ਼ ਤੇ ਕਬਜ਼ਾ ਕਰ ਲਿਆ ਹੈ ਅਤੇ ਹੁਣ ਉਹ ਉਹਨਾਂ ਨੂੰ ਵੀ ਫੜ ਲੈਂਦੇ ਹਨ। ਪਰ ਕਿਉਂਕਿ ਉਹਨਾਂ ਦੋਵਾਂ ਨੂੰ ਮੀਤ ਬਾਰੇ ਕੁਝ ਨਹੀਂ ਪਤਾ, ਇਸ ਲਈ ਉਹ ਕਹਿੰਦੇ ਹਨ ਕਿ ਉਹਨਾਂ ਨੂੰ ਮੀਤ ਬਾਰੇ ਕੁਝ ਨਹੀਂ ਪਤਾ। ਇਸ ਨੂੰ ਸੁਣ ਕੇ ਲੁਟੇਰਿਆਂ ਦਾ ਸਰਦਾਰ ਭਿੰਦਰ ਆਪਣੇ ਲੋਕਾਂ ਨੂੰ ਬਿੱਕਰ ਅਤੇ ਮਿੰਦੋ ਨੂੰ ਮਾਰਨ ਲਈ ਕਹਿੰਦਾ ਹੈ।
ਦੂਜੇ ਪਾਸੇ ਅਸੀਂ ਮੀਤ ਨੂੰ ਵੇਖਦੇ ਹਾਂ, ਜੋ ਜਹਾਜ਼ ਦੇ ਹੇਠਾਂ ਲੁਕ ਗਈ ਸੀ। ਉਹ ਦੋਵਾਂ ਨੂੰ ਮਰਦੇ ਸੁਣ ਕੇ ਜਹਾਜ਼ ਤੋਂ ਬਾਹਰ ਆ ਜਾਂਦੀ ਹੈ। ਇਸ ਤੋਂ ਬਾਅਦ ਅਸੀਂ ਵੇਖਦੇ ਹਾਂ ਕਿ ਭਿੰਦਰ ਆਪਣੇ ਸਾਥੀਆਂ ਨੂੰ ਬਿੱਕਰ ਅਤੇ ਮਿੰਦੋ ਨੂੰ ਮਾਰਨ ਲਈ ਕਹਿੰਦਾ ਹੈ, ਪਰ ਬਿੱਕਰ ਮਿੰਦੋ ਨੂੰ ਲੈ ਕੇ ਕਿਸੇ ਤਰ੍ਹਾਂ ਪਾਣੀ ਵਿੱਚ ਛਾਲ ਮਾਰ ਦਿੰਦਾ ਹੈ। ਹੁਣ ਪਾਣੀ ਦੇ ਅੰਦਰ ਮਿੰਦੋ ਬਿੱਕਰ ਨੂੰ ਕਹਿੰਦੀ ਹੈ ਕਿ ਉਹ ਪਾਣੀ ਵਿੱਚ ਸਾਹ ਨਹੀਂ ਲੈ ਸਕਦੀ। ਇਸ ਤੋਂ ਬਾਅਦ ਬਿੱਕਰ ਉਸ ਨੂੰ ਪਾਣੀ ਦੇ ਅੰਦਰ ਲੈ ਜਾਂਦਾ ਹੈ ਅਤੇ ਆਪਣੇ ਮੂੰਹ ਨਾਲ ਉਸ ਨੂੰ ਸਾਹ ਦਿੰਦਾ ਹੈ। ਖੈਰ, ਕੁਝ ਦੇਰ ਬਾਅਦ ਜਦੋਂ ਉਹ ਦੋਵੇਂ ਪਾਣੀ ਤੋਂ ਬਾਹਰ ਆਉਂਦੇ ਹਨ ਤਾਂ ਵੇਖਦੇ ਹਨ ਕਿ ਸਮੁੰਦਰੀ ਲੁਟੇਰਿਆਂ ਨੇ ਉਹਨਾਂ ਦੇ ਜਹਾਜ਼ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਸੀ। ਹੁਣ ਕਿਉਂਕਿ ਉਹਨਾਂ ਕੋਲ ਕੋਈ ਹੋਰ ਜਹਾਜ਼ ਜਾਂ ਨਾਵ ਨਹੀਂ ਸੀ, ਇਸ ਲਈ ਉਹਨਾਂ ਨੂੰ ਮਜਬੂਰਨ ਉਸ ਟੁੱਟੇ ਹੋਏ ਜਹਾਜ਼ ਦੇ ਟੁਕੜਿਆਂ ਤੇ ਹੀ ਰਹਿਣਾ ਪੈਂਦਾ ਹੈ। ਇਸੇ ਦੌਰਾਨ ਉਹ ਦੋਵੇਂ ਇੱਕ ਦੂਜੇ ਨਾਲ ਗੱਲਾਂ ਕਰਦੇ ਹਨ ਅਤੇ ਮਿੰਦੋ ਬਿੱਕਰ ਤੇ ਪਿਘਲ ਜਾਂਦੀ ਹੈ, ਜਿਸ ਕਾਰਨ ਉਹ ਦੋਵੇਂ ਇੱਕ ਦੂਜੇ ਨਾਲ ਰੋਮਾਂਸ ਕਰਦੇ ਹਨ। ਇਸ ਤੋਂ ਬਾਅਦ ਬਿੱਕਰ ਨੂੰ ਪਾਣੀ ਦੇ ਹੇਠਾਂ ਇੱਕ ਕਾਗਜ਼ ਮਿਲਦਾ ਹੈ, ਜੋ ਉਸ ਸਨਕੀ ਆਦਮੀ ਨੇ ਉਸ ਨੂੰ ਦਿੱਤਾ ਸੀ। ਉਸ ਨੂੰ ਵੇਖਣ ਤੋਂ ਬਾਅਦ ਬਿੱਕਰ ਨੂੰ ਪਤਾ ਲੱਗਦਾ ਹੈ ਕਿ ਸੱਚਮੁੱਚ ਦੁਨੀਆ ਦੇ ਆਖਰੀ ਛੋਰ ਤੇ ਧਰਤੀ ਹੈ, ਜਿੱਥੇ ਇਨਸਾਨ ਜਾ ਸਕਦੇ ਹਨ ਅਤੇ ਉਸ ਥਾਂ ਤੇ ਜਾਣ ਦਾ ਨਕਸ਼ਾ ਮੀਤ ਦੀ ਪਿੱਠ ਤੇ ਹੈ। ਇਸ ਲਈ ਬਿੱਕਰ ਫੈਸਲਾ ਕਰਦਾ ਹੈ ਕਿ ਉਹ ਕਿਸੇ ਵੀ ਹਾਲਤ ਵਿੱਚ ਮੀਤ ਨੂੰ ਲੱਭ ਕੇ ਹੀ ਰਹੇਗਾ। ਪਰ ਉਸ ਕੋਲ ਜੋ ਜਹਾਜ਼ ਸੀ, ਉਸ ਦੀ ਹਾਲਤ ਅਜਿਹੀ ਨਹੀਂ ਸੀ ਕਿ ਉਹ ਜਹਾਜ਼ ਨੂੰ ਲੈ ਕੇ ਸਮੁੰਦਰ ਵਿੱਚ ਕਿਤੇ ਜਾ ਸਕੇ। ਖੈਰ, ਤਦ ਉੱਥੇ ਇੱਕ ਆਦਮੀ ਉੱਡਦੇ ਹੋਏ ਗੁਬਾਰੇ ਵਿੱਚ ਆਉਂਦਾ ਹੈ ਅਤੇ ਬਿੱਕਰ ਨੂੰ ਉਸ ਦੇ ਨਾਮ ਨਾਲ ਪੁਕਾਰਨ ਲੱਗਦਾ ਹੈ। ਮਿੰਦੋ ਜਦੋਂ ਉਸ ਆਦਮੀ ਨੂੰ ਵੇਖਦੀ ਹੈ ਤਾਂ ਉਸ ਨੂੰ ਪਛਾਣ ਲੈਂਦੀ ਹੈ। ਦਰਅਸਲ ਉਹ ਆਦਮੀ ਮਿੰਦੋ ਦੇ ਕਬੀਲੇ ਵਿੱਚ ਰਹਿੰਦਾ ਸੀ ਅਤੇ ਉਸ ਦਾ ਨਾਮ ਜੀਤ ਸੀ। ਇਸ ਲਈ ਜੀਤ ਬਿੱਕਰ ਅਤੇ ਮਿੰਦੋ ਨੂੰ ਆਪਣੇ ਉੱਡਦੇ ਹੋਏ ਗੁਬਾਰੇ ਵਿੱਚ ਬੁਲਾ ਲੈਂਦਾ ਹੈ ਅਤੇ ਬਿੱਕਰ ਉਸ ਗੁਬਾਰੇ ਵਿੱਚ ਬੈਠ ਕੇ ਸਮੁੰਦਰੀ ਲੁਟੇਰਿਆਂ ਨੂੰ ਲੱਭਣ ਲੱਗਦਾ ਹੈ। ਕਾਫੀ ਦੇਰ ਲੱਭਣ ਤੋਂ ਬਾਅਦ ਬਿੱਕਰ ਨੂੰ ਸਮੁੰਦਰੀ ਲੁਟੇਰਿਆਂ ਦਾ ਜਹਾਜ਼ ਮਿਲ ਜਾਂਦਾ ਹੈ ਅਤੇ ਬਿੱਕਰ ਕਿਸੇ ਤਰ੍ਹਾਂ ਲੁਕਦਾ ਛੁਪਦਾ ਉਹਨਾਂ ਦੇ ਜਹਾਜ਼ ਤੇ ਚੜ੍ਹ ਜਾਂਦਾ ਹੈ। ਹੁਣ ਬਿੱਕਰ ਭਿੰਦਰ ਕੋਲ ਆ ਕੇ ਕਹਿੰਦਾ ਹੈ ਕਿ ਮੀਤ ਨੂੰ ਮੇਰੇ ਹਵਾਲੇ ਕਰ ਦਿਓ, ਪਰ ਭਿੰਦਰ ਮੀਤ ਨੂੰ ਉਸ ਦੇ ਹਵਾਲੇ ਕਰਨ ਤੋਂ ਇਨਕਾਰ ਕਰ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਤੈਨੂੰ ਇੱਥੋਂ ਕੋਈ ਵੀ ਜਿੰਦਾ ਵਾਪਸ ਲੈ ਕੇ ਨਹੀਂ ਜਾ ਸਕਦਾ। ਇਸ ਤੋਂ ਬਾਅਦ ਅਸੀਂ ਵੇਖਦੇ ਹਾਂ ਕਿ ਬਿੱਕਰ ਆਪਣੇ ਕੋਲ ਮੌਜੂਦ ਇੱਕ ਬੰਬ ਨੂੰ ਪੈਟਰੋਲ ਟੈਂਕ ਵਿੱਚ ਪਾ ਦਿੰਦਾ ਹੈ, ਜਿਸ ਨਾਲ ਉੱਥੇ ਇੱਕ ਤੇਜ਼ ਧਮਾਕਾ ਹੁੰਦਾ ਹੈ ਅਤੇ ਕਈ ਸਮੁੰਦਰੀ ਲੁਟੇਰੇ ਮਾਰੇ ਜਾਂਦੇ ਹਨ। ਇਸ ਤੋਂ ਬਾਅਦ ਬਿੱਕਰ ਮੀਤ ਨੂੰ ਲੱਭਣ ਲੱਗਦਾ ਹੈ। ਤਦ ਅਸੀਂ ਵੇਖਦੇ ਹਾਂ ਕਿ ਭਿੰਦਰ ਮੀਤ ਨੂੰ ਲੈ ਕੇ ਪਲੇਨ ਵਿੱਚ ਕਿਤੇ ਜਾਣ ਲੱਗਦਾ ਹੈ, ਪਰ ਇਸ ਤੋਂ ਪਹਿਲਾਂ ਕਿ ਉਹ ਉੱਥੋਂ ਨਿਕਲ ਜਾਵੇ, ਬਿੱਕਰ ਉੱਥੇ ਆ ਕੇ ਕਿਸੇ ਤਰ੍ਹਾਂ ਉਸ ਪਲੇਨ ਨੂੰ ਕ੍ਰੈਸ਼ ਕਰਵਾ ਦਿੰਦਾ ਹੈ। ਦੂਜੇ ਪਾਸੇ ਜੀਤ ਉੱਡਦਾ ਹੋਇਆ ਗੁਬਾਰਾ ਲੈ ਕੇ ਉੱਥੇ ਆ ਜਾਂਦਾ ਹੈ ਅਤੇ ਬਿੱਕਰ ਤੇ ਮੀਤ ਨੂੰ ਗੁਬਾਰੇ ਤੇ ਚੜ੍ਹਾ ਲੈਂਦਾ ਹੈ। ਇਸੇ ਦੌਰਾਨ ਬਿੱਕਰ ਵੇਖਦਾ ਹੈ ਕਿ ਉਸ ਜਹਾਜ਼ ਵਿੱਚ ਇੱਕ ਵੱਡਾ ਧਮਾਕਾ ਹੁੰਦਾ ਹੈ ਅਤੇ ਸਾਰੇ ਲੁਟੇਰੇ ਮਾਰੇ ਜਾਂਦੇ ਹਨ। ਇੱਥੇ ਅਸੀਂ ਵੇਖਦੇ ਹਾਂ ਕਿ ਭਿੰਦਰ ਅਜੇ ਤੱਕ ਮਰਿਆ ਨਹੀਂ ਸੀ ਅਤੇ ਉਹ ਇੱਕ ਪਿਸਤੌਲ ਨਾਲ ਬਿੱਕਰ ਤੇ ਸ਼ੂਟ ਕਰਦਾ ਹੈ, ਪਰ ਉਹ ਗੋਲੀ ਬਿੱਕਰ ਨੂੰ ਨਹੀਂ ਲੱਗਦੀ ਅਤੇ ਮੀਤ ਉਸ ਗੁਬਾਰੇ ਤੋਂ ਹੇਠਾਂ ਡਿੱਗ ਜਾਂਦੀ ਹੈ। ਪਰ ਇਸ ਤੋਂ ਪਹਿਲਾਂ ਕਿ ਭਿੰਦਰ ਮੀਤ ਨੂੰ ਫੜ ਲਵੇ, ਬਿੱਕਰ ਕਿਸੇ ਤਰ੍ਹਾਂ ਹੇਠਾਂ ਆ ਕੇ ਮੀਤ ਨੂੰ ਉੱਪਰ ਚੁੱਕ ਲੈਂਦਾ ਹੈ। ਇਸ ਦੌਰਾਨ ਸਾਰੇ ਲੁਟੇਰੇ ਇੱਕ ਦੂਜੇ ਨਾਲ ਟਕਰਾਉਣ ਕਾਰਨ ਉੱਥੇ ਇੱਕ ਧਮਾਕਾ ਹੁੰਦਾ ਹੈ ਅਤੇ ਸਾਰੇ ਲੁਟੇਰੇ ਮਾਰੇ ਜਾਂਦੇ ਹਨ।
ਅਗਲੇ ਸੀਨ ਵਿੱਚ ਅਸੀਂ ਵੇਖਦੇ ਹਾਂ ਕਿ ਜੀਤ ਨੂੰ ਨਕਸ਼ਾ ਪੜ੍ਹਨਾ ਆਉਂਦਾ ਸੀ ਅਤੇ ਉਹ ਮੀਤ ਦੀ ਪਿੱਠ ਤੇ ਮੌਜੂਦ ਨਕਸ਼ੇ ਨੂੰ ਪੜ੍ਹ ਲੈਂਦਾ ਹੈ। ਇਸ ਤੋਂ ਬਾਅਦ ਉਹ ਲੋਕ ਆਖਰਕਾਰ ਉਸ ਥਾਂ ਤੇ ਪਹੁੰਚ ਜਾਂਦੇ ਹਨ ਜਿੱਥੇ ਠੋਸ ਮਿੱਟੀ ਹੈ। ਹੁਣ ਧਰਤੀ ਤੇ ਪਹੁੰਚ ਕੇ ਉਹ ਸਾਰੇ ਬਹੁਤ ਖੁਸ਼ ਹੋ ਜਾਂਦੇ ਹਨ ਅਤੇ ਉਹਨਾਂ ਨੂੰ ਉੱਥੇ ਇੱਕ ਝੌਂਪੜੀ ਵੇਖਣ ਨੂੰ ਮਿਲਦੀ ਹੈ। ਉਸ ਦੇ ਅੰਦਰ ਜਾਣ ਤੇ ਉਹਨਾਂ ਨੂੰ ਦੋ ਕੰਕਾਲ ਵੇਖਣ ਨੂੰ ਮਿਲਦੇ ਹਨ, ਜੋ ਅਸਲ ਵਿੱਚ ਮੀਤ ਦੇ ਮਾਤਾ-ਪਿਤਾ ਦੇ ਸਨ। ਉੱਥੇ ਉਹ ਟੈਟੂ ਬਣਾਉਣ ਵਾਲਾ ਹਥਿਆਰ ਵੀ ਹੈ, ਜਿਸ ਨਾਲ ਉਹਨਾਂ ਨੇ ਮੀਤ ਦੀ ਪਿੱਠ ਤੇ ਧਰਤੀ ਦਾ ਨਕਸ਼ਾ ਬਣਾਇਆ ਸੀ। ਇਸ ਤੋਂ ਬਾਅਦ ਬਿੱਕਰ ਉਹਨਾਂ ਸਾਰਿਆਂ ਨੂੰ ਉੱਥੇ ਹੀ ਛੱਡ ਕੇ ਉੱਥੋਂ ਜਾਣ ਲੱਗਦਾ ਹੈ, ਕਿਉਂਕਿ ਬਿੱਕਰ ਇੱਕ ਜਲਪਰਾ ਹੈ ਅਤੇ ਉਹ ਪਾਣੀ ਵਿੱਚ ਰਹਿਣਾ ਪਸੰਦ ਕਰਦਾ ਹੈ। ਅਤੇ ਦੋਸਤੋ, ਇਸੇ ਨਾਲ ਇਸ ਸੁੰਦਰ ਫਿਲਮ ਦੀ ਕਹਾਣੀ ਖਤਮ ਹੋ ਜਾਂਦੀ ਹੈ।